ਗੁਰਦੁਆਰਾ ਸਾਹਿਬ ਵਿੱਚ ਗੱਤਕਾ ਤੇ ਗੁਰਬਾਣੀ ਸੰਥਿਆ ਦੀ ਸੇਵਾ ਕਰਨ ਵਾਲੇ ਸਿੰਘ ਨੇ ਜਦ ਨਸ਼ੇੜੀਆਂ ਨੂੰ ਨੌਜਵਾਨ ਬੱਚਿਆਂ ਨੂੰ ਛੇੜਨ ਤੋਂ ਰੋਕਿਆ ਤਾਂ ਨਸ਼ੇੜੀਆਂ ਨੇ ਕੀਤੀ ਕੁੱਟਮਾਰ ਤੇ ਕਿਹਾ, ਸਿਰ ਵੱਢ ਕੇ ਰੂੜੀ ਵਿੱਚ ਦੱਬਾਂਗੇ। ਪੁਲਿਸ ਕਾਰਵਾਈ ਕਰਨ 'ਚ ਕਰ ਰਹੀ ਦੇਰੀ। ਤੁਸੀਂ ਦੇਖ ਰਹੇ ਹੋ ਆਪਸੀ SAANJH TV ਤੇ ਅੱਜ ਦੀ ਇੱਕ ਵੱਡੀ ਖਬਰ ਜੋ ਕਿ ਮਾਨਸਾ ਦੇ ਪਪਾਲ ਪਿੰਡ ਤੋਂ ਆ ਰਹੀ ਹੈ ਕਿ ਇੱਕ ਨੌਜਵਾਨ ਸਿੰਘ ਗਗਨਦੀਪ ਸਿੰਘ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਬੱਚਿਆਂ ਨੂੰ ਗੱਤਕਾ ਸਿਖਾਉਂਦਾ ਸੀ, ਗੁਰਬਾਣੀ ਦੀ ਸੰਥਿਆ ਦੀ ਸੇਵਾ ਕਰਦਾ ਸੀ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਦਾ ਸੀ। ਬੀਤੇ ਦਿਨ ਇੱਕੀ ਅਪ੍ਰੈਲ ਐਤਵਾਰ ਨੂੰ ਕੁਝ ਨਸ਼ੇੜੀਆਂ ਵੱਲੋਂ ਉਹਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੀ ਰਿਪੋਰਟ ਥਾਣਾ ਜੋਗੇ ਪਿੰਡ ਵਿਖੇ ਕਰਵਾਈ ਗਈ, ਪਰ ਕਾਰਵਾਈ 'ਚ ਦੇਰੀ ਹੋਣ ਕਰਕੇ ਨੌਜਵਾਨਾਂ ਨੇ ਲਾਤਾ ਧਰਨਾ। ਰਾਤ ਦੇ ਦੋ ਵਜੇ ਸੜਕ ਨੂੰ ਜਾਮ ਕਰਕੇ ਨੌਜਵਾਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਤੁਸੀਂ ਸੋਚਦੇ ਹੋਵੋਗੇ ਅੱਧੀ ਰਾਤ ਨੂੰ ਸਿੰਘਾਂ ਨੇ ਦੋ ਵਜੇ ਰੋਡ ਕਿਉਂ ਬਲੋਕ ਕਰ ਰੱਖਿਆ ਆ। ਤੁਹਾਨੂੰ ਦੱਸ ਦਈਏ, ਇਹ ਸਾਡਾ ਸਿੰਘ ਆ ਭਚੱਗੀ ਗਗਨਦੀਪ ਸਿੰਘ, ਫਰਮਾਹੀ ਤੋਂ ਭੋਪਾਲ ਪਿੰਡ ਦੇ ਵਿੱਚ ਇਹ ਵੀਰ ਗੱਤਕਾ ਸਿਖਾਉਂਦਾ ਸੀ ਸਾਲ ਤੋਂ, ਨਾਲੇ ਗੁਰਬਾਣੀ ਦੀ ਸੰਥਿਆ ਦਿੰਦਾ ਸੀ, ਬਾਣੀ ਤੇ ਬਾਣੇ ਨਾਲ ਬੱਚਿਆਂ ਨੂੰ ਜੋੜਦਾ ਸੀਗਾ। ਉੱਥੇ ਅੱਜ ਦੀ ਘਟਨਾ ਹੈ। ਅੱਜ ਕੀ ਹੋਇਆ, ਨਸ਼ੇੜੀ ਮੁੰਡਿਆਂ ਨੇ ਆ ਕੇ ਉੱਥੇ ਕੁੜੀਆਂ ਨਾਲ ਛੇੜਖਾਨੀ ਕਰਨੀ ਸ਼ੁਰੂ ਕੀਤੀ ਤਾਂ ਇਸ ਵੀਰ ਨੇ ਉਹਨਾਂ ਨੂੰ ਰੋਕਿਆ। ਇਹ ਕੱਲਾ ਸੀਗਾ, ਉਹ ਕਈ ਜਾਣੇ ਸੀ, ਇਹਨੂੰ ਚੁੰਬੜ ਗਏ। ਚੁੰਬੜ ਕੇ ਵੀ ਦਮਾਲਾ ਲੱਥਿਆ, ਬਾਣੀ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕੀਤੀ। ਇਹ ਕੱਲਾ ਸੀਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੂੰ ਮੰਨ ਕੇ ਜਾਨੋਂ ਮਾਰਨ ਦੇ ਧਮਕੀ ਤੇ ਕਹਿੰਦੇ ਤੂੰ ਆਈ ਸਹੀ, ਤੈਨੂੰ ਤੇਰਾ ਸਿਰ ਵੱਢ ਕੇ ਰੂੜੀ 'ਚ ਦੱਬਾਂਗੇ। ਉਹ ਨਸ਼ੇੜੀ ਮੁੰਡੇ ਕਹਿੰਦੇ ਜੇ ਸਾਡੇ ਨਿਹੰਗ ਸਿੰਘ ਨੂੰ ਕਹਿੰਦੇ ਨੇ, ਉਹਨੂੰ ਦੱਸਾਂਗੇ ਕੋਈ ਨਹੀਂ ਕੀ ਰੂੜੀ 'ਚ ਦੱਬਣਾ ਹੁੰਦਾ ਕੀ ਹੈ। ਤੇ ਹੁਣ ਅਸੀਂ ਆਏ ਆਂਗੇ ਇੱਥੇ ਅੱਠ ਵਜੇ ਦੇ ਥਾਣੇ 'ਚ ਰਿਪੋਰਟ ਲਿਖਾਉਣ। ਪਹਿਲਾਂ ਤਾਂ ਸਾਡੀ ਰਪਟ ਨਹੀਂ ਦਰਜ ਕਰਦੇ ਸੀ। ਜਦੋਂ ਅਸੀਂ ਇਹ ਤੋਂ ਪਹਿਲਾਂ ਵੀ ਅਸੀਂ ਰੋਡ ਜਾਮ ਕੀਤਾ, ਉਦੋਂ ਸਾਡੀ ਰਪਟ ਇਹਨਾਂ ਨੇ ਦਰਜ ਕੀਤੀ। ਦਰਜ ਕਰਨ ਤੋਂ ਬਾਅਦ ਵੀ ਲੁੱਚਪੁਣੇ ਕੀਤੇ, ਫੇਰ ਸਖਤੀ ਕਰਨੀ ਪਈ ਸਾਨੂੰ। ਫੇਰ ਇਹਨਾਂ ਨੇ ਜਾ ਕੇ ਸਾਡੇ ਹਿਸਾਬ ਨਾਲ ਰਿਪੋਰਟ ਦਰਜ ਕੀਤੀ। ਉਸ ਤੋਂ ਬਾਅਦ ਕੀ ਹੋਇਆ, ਐਫ ਆਈ ਆਰ ਜਦੋਂ ਅਸੀਂ ਕਾਪੀ ਲੈਣੀ ਸੀ ਨਾ, ਇਹਨਾਂ ਨੇ ਐਫ ਆਈ ਆਰ the copy ਨਹੀਂ ਤੇ ਲੁੱਚਪੁਣੇ ਕਰੀ ਜਾਂਦੇ, ਤੁਹਾਨੂੰ ਖੜ ਜਾਓ, ਘੰਟਾ ਖੜ ਜਾਓ, ਡੇਢ ਘੰਟਾ ਖੜ ਜਾਓ। ਸਾਨੂੰ ਇੱਥੇ ਕੋਈ ਸ਼ੌਕ ਨਹੀਂ ਲੋਕਾਂ ਨੂੰ ਠਿੱਠ ਕਰਨ ਦਾ, ਬਦਨਾਮ ਇੱਥੇ ਕਰ। ਲੋਕ ਕਹਿੰਦੇ ਹੁਣ ਕਿ ਵੀ ਐਵੇਂ ਨੇ ਕਿਸੇ ਕਮਲੇ ਨੇ, ਅਸੀਂ ਕੋਈ ਕਮਲੇ ਨਹੀਂ, ਅਸੀਂ ਰਾਜ ਕਰਨ ਵਾਲੀ ਕੌਮ ਹੈ। ਤੇ ਇੱਥੇ ਆ ਦੇਖੋ ਸਾਡੇ ਬਾਣੇ ਪਾੜੇ ਜਾ ਰਹੇ ਨੇ, ਇਹਨਾਂ ਨੂੰ ਥੂ ਕਰਦੇ ਨੇ, ਥੁੱਕ ਦੇਗੇ ਇਹਨਾਂ ਦੇ ਮੂੰਹ ਤੇ। ਯਾਰ, ਜਿਹੜਾ ਬੰਦਾ ਸਿੱਖੀ ਨਾਲ ਜੋੜ ਰਿਹਾ ਹੈਗਾ, ਬਾਣੀ ਬਾਣੀ ਨਾਲ ਜੋੜ ਰਿਹਾ, ਤੁਸੀਂ ਨਸ਼ੇੜੀਆਂ ਨੇ ਪੈਸੇ ਦਿੱਤੇ ਹੋਣੇ, ਕੁਛ ਮਰਜ਼ੀ ਕੀਤਾ ਹੋਊਗਾ, ਪਰ ਇਹਨਾਂ ਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ। ਸਾਡੇ ਨਾਲ ਹੋਰ ਵੀ ਵੀਰ ਨੇਗੇ, ਬਾਈ ਸੀਰਾ ਜੋਗਾ ਤੇ ਬਾਈ ਲਵਪ੍ਰੀਤ ਸਿੰਘ ਹੋਰੇ, ਸ਼ਮਸ਼ੇਰ ਸਿੰਘ ਕਾਲੇ ਹੋਰੇ, ਬਾਕੀ ਤੁਹਾਨੂੰ ਬਾਈ ਸੀਰਾ ਦੱਸੂਗਾ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਜਿਹੜਾ ਧੱਕਾ ਹੋਇਆ ਨਾ, ਇਹ ਧੱਕਾ ਜੇ ਇਹ ਨਸ਼ਾ ਬੰਦ ਕਰਨ ਵਾਲਿਆਂ ਕਿ ਨਹੀਂ ਜਾ ਸਕਦੇ। ਇਹ ਸਾਡੇ ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ ਜਾਂ ਜਾਂ ਇਹ ਬਾਬੇ ਵਰਗੇ ਨੌਜਵਾਨ ਲੜਕੀਆਂ ਨੂੰ ਜਿਹੜੇ ਕਿ ਗੱਤਕਾ ਸਿਖਾਉਂਦੇ ਨੇ, ਠੀਕ ਹੈ, ਨੌਜਵਾਨਾਂ ਨੂੰ ਸਿੱਖੀ ਵੱਲ ਜੋੜ ਰਹੇ ਨੇ, ਉਹਨਾਂ ਵੱਲ ਨਸ਼ੇੜੀ ਚੜ੍ਹ ਚੜ੍ਹ ਆਉਂਦੇ ਨੇ।
ਕੀ ਕਸੂਰ ਹੈ ਇਹਨਾਂ ਦਾ? ਕਸੂਰ ਸਿਰਫ ਇੱਕ ਹੈ ਵੀ ਇਹ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਲਾ ਰਹੇ ਨੇ। ਜਿਵੇਂ ਭਾਈ ਅੰਮ੍ਰਿਤਪਾਲ ਸੀ, ਉਹਨਾਂ ਨੂੰ ਅੱਜ ਦੇਖੋ ਡਿਬਰੂਗੜ੍ਹ ਜੇਲ੍ਹ 'ਚ ਸਿੱਟਿਆ ਪਿਆ ਚੱਕ ਕੇ। ਇਹ ਐਡਾ ਧੱਕਾ ਜ਼ਾਲਮ ਸਰਕਾਰ ਕਰ ਰਹੀ ਹੈ ਤੇ ਸਾਡੇ ਨੌਜਵਾਨਾਂ ਸ਼ਰੇਆਮ ਧੱਕਾ ਦਾ। ਅੱਠ ਵਜੇ ਦੇ ਖੜੇ ਆ ਇੱਥੇ, ਛੋਟੇ ਛੋਟੇ ਬੱਚੇ ਆ ਦੇਖੋ ਸਾਡੇ ਨਾਲ, ਭਚੰਗੀ ਨੇ ਸਾਡੇ ਨਾਲ। ਸ਼ਰਮ ਦੀ ਗੱਲ ਆ ਯਾਰ। ਤੁਸੀਂ ਸਾਡੇ ਵਾਰੀ ਦੇਖੋ, ਤੁਸੀਂ ਕਿੰਨੇ ਵਾਰ ਸਾਨੂੰ ਜੇਲ੍ਹਾਂ 'ਚ ਚੱਕ ਚੱਕ ਸਿੱਟਿਆ। ਤੁਸੀਂ ਐਸਡੀਐਮ ਤੱਕ ਵੀ ਉੱਥੇ ਤੱਕ ਬੁਲਾ ਲੈਂਦੇ ਹੋ ਵੀ ਸਿੱਧਾ ਚੱਕ ਕੇ ਜੇਲ੍ਹ 'ਚ ਮਾਰ ਦਿਓ, ਕਿਤੇ ਥਾਣੇ ਵੀ ਨਹੀਂ ਲੈ ਕੇ ਜਾਂਦੇ। ਤੇ ਅੱਜ ਯਾਰ ਸਾਡੇ ਵਾਰੀ ਦੂਹਰਾ ਮਾਪਦੰਡ ਕਿਉਂ ਹੋਇਆ? ਕਿਉਂ ਦੂਹਰੇ ਕਾਨੂੰਨ ਨੇ? ਸਾਡੇ ਲਈ ਕੋਈ ਹੋਰ ਕਾਨੂੰਨ ਤੇ ਇਹਨਾਂ ਲਈ ਕੋਈ ਹੋਰ ਕਾਨੂੰਨ। ਲਾਹਨਤ ਦੀ ਗੱਲ ਆ ਸਰਕਾਰ ਵਾਸਤੇ ਵੀ ਤੇ ਪ੍ਰਸ਼ਾਸਨ ਵਾਸਤੇ ਵੀ। ਅੱਜ ਸਾਡੀ ਗੱਲ ਸੁਣੀ ਤਾਂ ਨਹੀਂ ਜਾਂਦੀ, ਕਿਉਂਕਿ ਸੱਚ ਲਈ ਹਮੇਸ਼ਾ ਇਹੀ ਰਾਹ ਨੇ। ਸਾਨੂੰ ਦਿਨ ਰਾਤ ਇੱਥੇ ਰਹਿਣਾ ਪਵੇ, ਠੀਕ ਆ, ਅਸੀਂ ਹੁਣ ਪੱਕੇ ਤੌਰ ਤੇ ਰੋਡ ਤੇ ਬੈਠਾਂਗੇ, ਹੁਣ ਸਾਨੂੰ ਕੋਈ ਪਰਵਾਹ ਨਹੀਂ। ਜਿੰਨਾ ਚਿਰ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਜਾਂਦਾ ਸੀ, ਓਨਾ ਚਿਰ ਨਹੀਂ ਉੱਠਦੇ। ਬਾਕੀ ਸ਼ਮਸ਼ੇਰ ਬਾਈ ਦੱਸੂਗਾ, ਦੱਸੀ ਬਾਬਾ।
ਆ ਬਾਕੀ ਇੱਕ ਗੱਲ ਅਸੀਂ ਇਹਨਾਂ ਨੂੰ ਹੋਰ ਕਹਿਣਾ ਚਾਹੁੰਦੇ ਆ, ਤੇ ਹੁਣ ਅਸੀਂ ਦੇਖ ਲਾ ਇੱਥੇ ਅੱਠ ਵਜੇ ਦੇ ਖੱਜਲ ਖਵਾਰ ਹੋਈ ਜਾਂਦੇ ਆ ਕਾਰਵਾਈ ਕਰਾਉਣ ਲਈ, ਪਰ ਜਿੱਦੇ ਅੱਜ ਤੋਂ ਸੱਤ ਤਰੀਕ ਨੂੰ ਇਹ ਪੁਲਿਸ ਕੰਧਾਂ ਟੱਪ ਕੇ ਮੇਰੇ ਘਰੇ ਆਈ ਸੀਗੀ, ਉਦੋਂ ਇਹਨਾਂ ਕੋਲੇ ਕੀ ਵਾਰੰਟ ਸੀਗਾ? ਉਦੋਂ ਇਹ ਜੇ ਸਾਡੇ ਨੂੰ ਫੜਨਾ ਹੁੰਦਾਗਾ, ਘਰ ਪਾਈਆਂ ਪਾਉਣ ਮਿੰਟ ਚ ਆ ਜਾਂਦੇ ਨੇ। ਜਦੋਂ ਸਾਡੇ ਕਿਸੇ ਸਿੰਘ ਨਾਲ ਇਦਾਂ ਦਾ ਦੁਰਵਿਵਹਾਰ ਹੁੰਦਾਗਾ ਤਾਂ ਇਹਨਾਂ ਦਾ ਫਰਜ਼ ਕੀ ਹੈਗਾ ਕਿ ਇਹਨਾਂ ਨੇ ਸਾਡੀ ਰਿਪੋਰਟ ਤੱਕ ਨਹੀਂ ਲਿਖੀ ਪਹਿਲਾਂ, ਹੁਣ ਜੇ ਲਿਖ ਲਈ ਤਾਂ ਸਾਨੂੰ ਉਹਦੀ ਕਾਪੀ ਨਹੀਂ ਦੇ ਰਹੇ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਦੋਹਰਾ ਮਾਪਦੰਡ ਵਰਤਣਾ ਬੰਦ ਕਰੇ। ਇਹ ਜੋ ਸਰਕਾਰ ਕਹਿ- ਕਹਿੰਦੀ ਹੈ ਕਿ ਅਸੀਂ ਬਦਲਾਵ ਕਰ ਰਹੇ ਹਾਂ, ਇਹ ਬਦਲਾਵ ਆ? ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਵੀ ਰਾਤ ਨੂੰ ਦੋ ਵਜੇ, ਤਿੰਨ ਵਜੇ ਕਦੇ ਕਿਸੇ ਨੇ ਸੜਕ ਰੋਕ ਕੇ ਆਪਣੀ ਗੱਲ ਕਹਿਣ ਲਈ ਉਹਨਾਂ ਨੂੰ ਸੜਕ ਰੋਕਣੀ ਪਈ ਹੋਵੇ। ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਅਸੀਂ ਇਸੇ ਤਰ੍ਹਾਂ ਇਸੇ ਰੋਡ ਤੇ ਬੈਠੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।